ਕਰਿਓ। ਵੀਰ ਹਰਜਿੰਦਰ ਸਿੰਘ ਨੂੰ ਬੇਨਤੀ ਹੈ ਕਿ 216 ਨੰਬਰ ਅੰਕ ਜਿਹੜਾ ਖੋਲ੍ਹਿਓ ਜਰਾ। 216 ਨੰਬਰ, 216 ਅੰਕ ਨੰਬਰ ਤੁਸੀਂ ਖੋਲ੍ਹਿਓ, ਜਿੱਥੇ ਲਾਸਟ ਵਿੱਚ ਸ਼ਬਦ ਖਤਮ ਹੋ ਰਿਹਾ ਸੀ ਨਾ, ਉਹ ਲਾਸਟ ਇਸੇ ਅੰਕ ਦਾ ਸੈਕਿੰਡ ਲਾਸਟ ਸ਼ਬਦ ਜਿਹੜਾ ਹੈ, ਉੱਥੇ ਗਉੜੀ ਮਾਲਾ ਨਾਲ ਅੰਕ ਦਿੱਤਾ ਹੋਇਆ ਹੈ। ਬਸ ਠੀਕ ਹੈ। ਇਹ ਗਉੜੀ ਮਾਲਾ, ਇਹਨੂੰ ਪੰਜਵਾਂ ਪੜ੍ਹਨਾ ਫਿਰ, ਜਾਂ ਗਉੜੀ ਮਾਲਾ ਪੰਜਵਾਂ ਉਚਾਰਨ ਤੇ ਫਿਰ ਗਲਤ ਹੋ ਜਾਏਗਾ ਨਾ, ਕਿਉਂਕਿ ਉੱਤੇ ਸਾਰਾ ਜਿਹੜਾ ਸਿਰਲੇਖ ਆ ਰਿਹਾ ਗਉੜੀ ਮਹਿਲਾ ਪੰਜਵਾਂ, ਗਉੜੀ ਮਹਿਲਾ ਪੰਜਵਾਂ। ਇਸੇ ਤਰ੍ਹਾਂ ਜਦੋਂ ਗੁਰਬਾਣੀ ਨੂੰ ਪੜ੍ਹੋਗੇ, ਇੱਕ ਸ਼ਬਦ ਆਏਗਾ ਪੌੜੀ 5, ਉੱਥੇ ਫਿਰ ਕੀ ਪੜ੍ਹਾਂਗੇ? ਪੌੜੀ ਪੰਜਵੀਂ। ਜੇਕਰ ਪੌੜੀ ਪੰਜਵੀਂ ਹੁੰਦਾ ਤੇ ਫਿਰ ਪੌੜੀ ਚੌਥੀ, ਦੂਸਰੀ, ਪਹਿਲੀ, ਤੀਸਰੀ, ਇਹ ਵੀ ਫਿਰ ਅੰਕ ਨੰਬਰ ਜਿਹੜਾ ਸੀਰੀਅਲ ਵਾਈਜ਼ ਆਉਣਾ ਚਾਹੀਦਾ, ਜ਼ਰੂਰੀ ਸੀ। ਫਿਰ ਇਹ ਇੱਥੇ ਅਸੀਂ ਉਚਾਰਨ ਗਉੜੀ ਮਾਲਾ ਮਹਿਲਾ ਪੰਜਵਾਂ ਹੀ ਉਚਾਰਨ ਕਰਾਂਗੇ। ਇਹਦਾ ਉਚਾਰਨ ਗਉੜੀ ਮਾਲਾ ਮਹਿਲਾ ਪੰਜਵਾਂ, ਕਿਉਂਕਿ ਇਹਦਾ ਸਾਨੂੰ ਜਿਹੜਾ ਦ੍ਰਿਸ਼ਟਾਂਤ ਹੈ ਉਹ ਸਾਨੂੰ ਉੱਪਰੋਂ ਆਂਦਾ ਆ ਰਿਹਾ ਹੈ। ਗਉੜੀ ਮਾਲਾ ਮਹਿਲਾ ਪੰਜਵਾਂ, ਪਿਛਲੇ ਅੰਕ ਤੇ ਦੇਖਿਓ, ਉੱਥੇ ਵੀ ਸਿਰਲੇਖ ਇਹੀ ਹੋਏਗਾ, ਗਉੜੀ ਮਾਲਾ ਮਹਿਲਾ ਪੰਜਵਾਂ। ਇਵੇਂ ਕਿ ਜਦੋਂ ਤੁਸੀਂ ਇਹ ਪੋਥੀਆਂ ਪੜ੍ਹੋਗੇ ਨਾ, ਉਹਦੇ ਫੁੱਟ ਨੋਟ ਦਿੱਤਾ ਹੁੰਦਾ ਇੱਕ ਪਾਸੇ, ਸਾਈਨ ਦੇ ਕੇ ਤੇ ਇਹਦਾ ਅਰਥ ਦੇਖਿਓ ਉੱਥੇ। ਉੱਥੇ ਦ੍ਰਿਸ਼ਟਾਂਤ ਵੀ ਤੁਹਾਨੂੰ ਸ਼ਾਇਦ ਦਿੱਤਾ ਹੋਏਗਾ ਕਿ ਇਹਦਾ ਕਾਰਨ ਜਿਹੜਾ ਹੈ, ਇਹਦਾ ਸ਼ਬਦ ਦਾ ਉਚਾਰਨ ਹੈ ਗਉੜੀ ਮਾਲਾ ਮਹਿਲਾ ਪੰਜਵਾਂ। ਇਸੇ ਤਰ੍ਹਾਂ ਜਦੋਂ ਸ਼ਬਦ ਆਏਗਾ ਪੌੜੀ 5, ਉੱਥੇ ਪੌੜੀ ਮਹਿਲਾ ਪੰਜਵਾਂ ਹੀ ਆਏਗਾ ਕਿ ਜਿਹੜੀ ਇਹ ਪੌੜੀ ਹੈ ਇਹ ਪੰਜਵੇਂ ਗੁਰੂਦੇਵ ਮਹਾਰਾਜ ਪਾਤਸ਼ਾਹ ਦੀ ਹੈ। ਜੇ ਪੌੜੀ 1 ਆਏਗਾ, ਉੱਥੇ ਪੌੜੀ 1 ਨਹੀਂ ਪੜ੍ਹਨਾ ਜਾਂ ਪੌੜੀ ਪਹਿਲੀ ਨਹੀਂ ਪੜ੍ਹਨਾ। ਜੇ ਪੌੜੀ ਪਹਿਲੀ ਫਿਰ ਦੂਸਰੀ ਸਿਰਲੇਖ ਕਿੱਥੇ ਗਿਆ, ਤਰਤੀਬ ਕਿੱਥੇ ਗਈ ਨਾ। ਇਸੇ ਤਰ੍ਹਾਂ ਇਹਨੂੰ ਉਚਾਰਨ ਪੌੜੀ ਨਾਲ ਮਹਿਲਾ ਸ਼ਬਦ ਜੋੜ ਕੇ ਇਹਨੂੰ ਫਿਰ ਉਚਾਰਨ ਕਰਨ, ਨਹੀਂ ਤਾਂ ਉਚਾਰਨ ਗਲਤ ਹੈ। ਦੂਸਰਾ, ਜਦੋਂ ਗੁਰਬਾਣੀ ਦੇ ਅੰਦਰ ਅੱਜ ਸ਼ਬਦ ਆਇਆ ਸੀ ਜੱਜੇ ਨੂੰ ਬਿਹਾਰੀ, ਐੜਾ, ਰਾਰੇ ਨੂੰ ਕੰਨਾ, ਇਹ ਜੀਰਾ ਨਹੀਂ ਹੈ, ਇਹਦਾ ਐੜਾ ਉਚਾਰਨ ਹੋਏਗਾ ਤਾਂ ਬੜਾ ਸੌਖਾ ਉਚਾਰਨ ਹੋਏਗਾ, ਜੀਅਰਾ। ਜਿਵੇਂ ਅਸੀਂ ਹੁਕਮਨਾਮਾ ਪੜ੍ਹਦੇ ਹਾਂ, ਮੇਰੇ ਹੀਅਰੇ ਰਤਨ ਨਾਮ ਹਰ ਬਸਿਆ, ਉੱਥੇ ਹੀਰੇ ਨਹੀਂ ਹੈ, ਉੱਥੇ ਸ਼ਬਦ ਵੀ ਅਸੀਂ ਹੀਰੇ ਪੜ੍ਹੀ ਜਾਂਦੇ ਹਾਂ, ਉੱਥੇ ਐੜਾ ਹੈ, ਐੜੇ ਨੂੰ ਉਚਾਰਨ ਜਿਹੜਾ ਹੈ ਉਹ ਹੋਵੇਗਾ, ਮੇਰੇ ਹੀਰੇ ਰਤਨ ਨਾਮ ਹਰ ਬਸਿਆ। ਇਸੇ ਤਰ੍ਹਾਂ ਜੀਅਰਾ ਜਾਂ ਜੀਰੇ। ਦੂਸਰੀ ਆਪ ਜੀ ਨੂੰ ਬੇਨਤੀ, ਗੁਰਬਾਣੀ 'ਚ ਜੇਕਰ ਸ਼ਬਦ ਨਾਮ ਦੀ ਗੱਲ ਹੋ ਰਹੀ ਹੋਏਗੀ, ਨਾਮ ਦੀ, ਪ੍ਰਭੂ ਦਾ ਨਾਮ, ਉੱਥੇ ਨੰਨੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਉੱਥੇ ਉਚਾਰਨ ਹੋਏਗਾ ਨਾਏ।
ਨਾਮ। ਜੇਕਰ ਉੱਥੇ ਨਹਾਉਣ ਦੀ ਕਿਰਿਆ ਆ ਰਹੀ ਹੋਵੇਗੀ, ਨਹਾਉਣਾ, ਗਾਉਣਾ, ਸੌਣਾ, ਇਹ ਸਾਰੀਆਂ ਕਿਰਿਆਵਾਂ ਨੇ ਨਾ, ਪੰਜਾਬੀ 'ਚ ਤੁਸੀਂ ਪੜ੍ਹੀਆਂ ਹੋਣੀਆਂ ਨੇ। ਇੱਥੇ ਸ਼ਬਦ ਆਏਗਾ ਨਹਾਏ, ਨੰਨੇ ਦੇ ਪੈਰ ਦੇ ਵਿੱਚ ਹਾਹਾ ਉਚਾਰਨ ਕਰਕੇ ਇਹਦਾ ਉਚਾਰਨ ਹੋਏਗਾ ਨਹਾਏ। ਜਾਂ ਅਸੀਂ ਤੀਸਰੀ ਛੇਵੀਂ ਪੌੜੀ ਪੜ੍ਹਦੇ ਹਾਂ, ਤੀਰਥ ਨਹਾਵਾਂ, ਉੱਥੇ ਉਚਾਰਨ ਨਾਵਾਂ ਨਹੀਂ ਹੈ, ਤੀਰਥ ਨਾਵਾਂ ਜੇ ਰਿਸ ਭਾਵਾਂ, ਇਹਦਾ ਫਿਰ ਉਚਾਰਨ ਫਿਰ ਅਰਥ ਕਿਵੇਂ ਸਪਸ਼ਟ ਸਾਨੂੰ ਹੋਣਗੇ? ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਹਾਏ ਕਰੀ। ਇੱਥੇ ਸਾਰੇ ਸ਼ਬਦ ਨਹਾਉਣ ਦੀ ਕਿਰਿਆ ਦੇ ਕਰਕੇ ਆ ਰਹੇ ਨੇ। ਇਸ ਕਰਕੇ ਗੁਰਬਾਣੀ ਨੂੰ ਬੜੇ ਧਿਆਨ ਦੇ ਨਾਲ ਸਾਨੂੰ ਪੜ੍ਹਨ ਦੀ ਜ਼ਰੂਰਤ ਹੈ। ਧਿਆਨ ਦੇ ਨਾਲ ਗੁਰਬਾਣੀ ਨੂੰ ਪੜ੍ਹਿਆ ਕਰੀਏ। ਅੱਜ ਅਸੀਂ 201 ਅੰਕ ਤੋਂ ਲੈ ਕੇ 220 ਅੰਕ ਤੇ ਜਿੱਥੇ ਸ਼ਬਦ ਸੰਪੂਰਨ ਹੁੰਦਾ ਹੈ, ਨੌਵੇਂ ਪਾਤਸ਼ਾਹ ਦੇ 9 ਸ਼ਬਦ, ਉੱਥੋਂ ਤੱਕ ਅਸੀਂ ਬਾਣੀ ਨੂੰ ਅੱਜ ਪੜ੍ਹਿਆ ਹੈ। ਇੱਥੋਂ ਤੱਕ ਰਾਗ ਗਉੜੀ ਦੇ ਵਿੱਚ 20 ਸ਼ਬਦ ਗੁਰੂ ਨਾਨਕ ਸਾਹਿਬ ਦੇ, 18 ਸ਼ਬਦ ਤੀਸਰੇ ਗੁਰਦੇਵ ਦੇ, 32 ਸ਼ਬਦ ਧੰਨ ਗੁਰੂ ਰਾਮਦਾਸ ਮਹਾਰਾਜ ਦੇ, 172 ਸ਼ਬਦ ਧੰਨ ਪੰਜਵੇਂ ਪਾਤਸ਼ਾਹ ਮਹਾਰਾਜ ਦੇ। ਟੋਟਲ ਸ਼ਬਦਾਂ ਦੀ ਗਿਣਤੀ 242 ਹੋ ਗਈ। ਉਸ ਤੋਂ ਬਾਅਦ 100 ਤੇ ਸ਼ਾਇਦ ਮੈਂ ਨਾ ਭੁੱਲਦਾ ਹੋਵਾਂ 118 19 ਦੇ ਉੱਤੇ ਜਾ ਕੇ 219 ਤੇ 219 ਦੇ ਉੱਤੇ ਜਾ ਕੇ ਨੌਵੇਂ ਪਾਤਸ਼ਾਹ ਦੀ ਬਾਣੀ ਦੇ ਸ਼ਬਦ ਆਰੰਭ ਹੋਏ। 9 ਸ਼ਬਦ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਅਸੀਂ ਅੱਜ ਪੜ੍ਹੇ ਨੇ। ਇੱਥੋਂ ਤੱਕ 242 ਪਲੱਸ 9 ਕਿੰਨੇ ਸ਼ਬਦ ਇੱਥੋਂ ਤੱਕ ਅਸੀਂ ਸ਼ਬਦਾਂ ਨੂੰ ਹੁਣ ਪੜ੍ਹਿਆ ਹੈ। ਅੱਗੇ ਹੁਣ ਅਸ਼ਟਪਦੀਆਂ ਆਰੰਭ ਹੋਣਗੀਆਂ। ਸਤਿਗੁਰ ਸੱਚੇ ਪਾਤਸ਼ਾਹ ਮਿਹਰਮਤ ਕਰਨ, ਕਿਰਪਾ ਕਰਨ, ਬਾਣੀ ਪੜ੍ਹਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ।